76 ਸਾਲ ਆਜ਼ਾਦੀ ਦੇ ਪੂਰੇ ਹੋ ਗਏ, 77ਵਾਂ ਸ਼ੁਰੂ ਹੋਇਆ। ਉਸ ਮੌਕੇ ਉੱਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਔਰ ਅੱਜ ਦੇ ਜੋ ਮੋਦੀ ਸਾਹਿਬ ਨੇ ਸਵੇਰੇ ਸਪੀਚ ਆਪਣੀ ਦਿੱਤੀ ਹੈ ਦਿੱਲੀ ਦੇ ਵਿੱਚ ਲਾਲ ਕਿਲ੍ਹੇ ਤੋਂ, ਉਹਦੇ 'ਚ ਵੀ ਉਹਨਾਂ ਨੇ ਇਹ ਕਿਹਾ ਵੀ ਹਿੰਦੁਸਤਾਨ ਜਿਹੜਾ 1947 ਵਿੱਚ ਆਜ਼ਾਦ ਹੋਇਆ, ਉਹ 2047 ਦੇ ਵਿੱਚ ਇੱਕ ਐਸਾ ਹਿੰਦੁਸਤਾਨ ਬਣਨਾ ਚਾਹੀਦਾ ਜਿਹਦੇ ਵਿੱਚ ਦੁਨੀਆ ਸਾਰੀ ਗਰਵ ਕਰੇ ਵੀ ਇਸ ਕੰਟਰੀ ਨੇ ਇੰਨੀ ਜ਼ਿਆਦਾ ਤਰੱਕੀ ਕੀਤੀ ਆ। ਉਹ ਤੁਸੀਂ ਦੇਖ ਸਕਦੇ ਹੋ, ਅੱਜ ਸਾਡੀ ਕੰਟਰੀ ਦੇ ਵਿੱਚ ਹਰ ਤਰ੍ਹਾਂ ਦੀ ਚੀਜ਼ ਜਿਹੜੀ ਆ ਅਵੇਲੇਬਲ ਆ, ਹਰ ਚੀਜ਼ ਤਰ੍ਹਾਂ ਦੀ ਇੱਥੇ ਚੀਜ਼ ਬਣਾਈ ਜਾ ਰਹੀ ਹੈ, ਵਧੀਆ ਤੋਂ ਵਧੀਆ ਚੀਜ਼ ਬਣ ਰਹੀ ਆ ਔਰ ਵਧੀਆ ਤੋਂ ਵਧੀਆ ਚੀਜ਼ ਅਸੀਂ ਬਣਾ ਕੇ ਐਕਸਪੋਰਟ ਕਰ ਰਹੇ ਹਾਂ ਔਰ ਇਹਦੇ ਨਾਲ ਹੀ ਸਾਡਾ ਦੇਸ਼ ਜਿਹੜਾ ਅੱਗੇ ਤਰੱਕੀ ਕਰ ਰਿਹਾ। ਔਰ ਉਸੇ ਚੀਜ਼ ਨੂੰ ਅੱਗੇ ਰੱਖਦੇ ਹੋਏ ਸਾਨੂੰ ਸਾਰੇ ਇੰਡਸਟਰੀਲਿਸਟਾਂ ਨੂੰ ਇਹੀ ਸੋਚਣਾ ਚਾਹੀਦਾ ਵੀ ਅਸੀਂ ਆਪਣੇ ਦੇਸ਼ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ ਔਰ ਕਿਹੜੇ ਵਧੀਆ ਕੰਮ ਅਸੀਂ ਕਰਨੇ ਆ ਤਾਂ ਕਿ ਸਾਡਾ ਦੇਸ਼ ਤਰੱਕੀ ਕਰ ਸਕੇ, ਸਾਡੇ ਕੰਟਰੀ ਦਾ ਨਾਂ ਜਿਹੜਾ ਹੈ ਉੱਚਾ ਹੋ ਸਕੇ ਔਰ ਅਸੀਂ ਆਪਣਾ ਜੋ ਯੋਗਦਾਨ ਪਾ ਸਕਦੇ ਹਾਂ ਕੰਟਰੀ ਨੂੰ ਉੱਚਾ ਕਰਨ ਵਾਸਤੇ, ਉਹ ਪਾਉਣਾ ਚਾਹੀਦਾ। ਇਹੀ ਸਾਡੇ ਇਸ ਦਿਨ ਦੇ ਉੱਤੇ ਜਾਂ ਸਾਡੇ ਜਿਹੜਾ 26 ਜਨਵਰੀ ਨੂੰ ਅਸੀਂ ਜਦੋਂ ਮਨਾਉਂਦੇ ਹਾਂ, ਰਿਪਬਲਿਕ ਡੇ ਮਨਾਉਂਦੇ ਹਾਂ, ਉਹਨਾਂ ਦੇ ਉੱਤੇ ਸਾਨੂੰ ਇਹੀ ਪ੍ਰਣ ਕਰਨਾ ਚਾਹੀਦਾ ਵੀ ਅਸੀਂ ਆਪਣੇ ਦੇਸ਼ ਦੇ ਵਾਸਤੇ ਕੀ ਵਧੀਆ ਕਰ ਸਕਦੇ ਹਾਂ, ਉਹਦੇ ਵਾਸਤੇ ਸੋਚ ਕੇ ਕਰਨਾ ਚਾਹੀਦਾ ਤਾਂ ਕਿ ਹਿੰਦੁਸਤਾਨ ਇੱਕ ਐਸੀ ਕੰਟਰੀ ਬਣ ਜਾਏ ਕਿ ਸਾਰੀ ਦੁਨੀਆ ਕਵੇ ਵੀ ਅਸੀਂ ਅੱਜ ਇੰਡੀਆ 'ਚ ਜਾ ਕੇ ਸੈਟਲ ਹੋਣਾ, ਨਾ ਕਿ ਇੰਡੀਆ ਦੇ ਲੋਕ ਜਿਹੜੇ ਅੱਜ ਬਾਹਰ ਜਾ ਕੇ ਸੈਟਲ ਹੋ ਰਹੇ ਆ, ਉਹ ਚੀਜ਼ ਖਤਮ ਹੋ ਜਾਏ ਔਰ ਸਾਰੇ ਬੰਦੇ ਇਹ ਕਹਿਣ ਵੀ ਅਸੀਂ ਇੰਡੀਆ 'ਚ ਹੀ ਸੈਟਲ ਹੋਣਾ, ਕਿਉਂਕਿ ਇੰਡੀਆ ਇੱਕ ਐਸੀ ਵਧੀਆ ਕੰਟਰੀ ਔਰ ਐਸੇ ਇੱਥੇ ਸਿਰ 'ਤੇ ਬਣ ਗਿਆ ਆ। ਉਹਨੂੰ ਦੇਖਦੇ ਹੋਏ ਇਹ ਸਾਨੂੰ ਕਰਨਾ ਚਾਹੀਦਾ। ਔਰ ਮੈਂ ਫੇਰ ਸਾਨੂੰ ਸਾਰਿਆਂ ਨੂੰ 77ਵੇਂ ਗਣਤੰਤਰ ਦਿਵਸ, independence day ਦੀ ਵਧਾਈ ਦਿੰਦਾ।
77ਵਾਂ ਦਿਵਸ ਹੈ ਜਿਹੜਾ ਆਜ਼ਾਦੀ ਦਾ ਹੈ, ਉਹ ਮੇਰੇ ਨਾਲ ਨਾਲ, ਜਨਮ ਦੇ ਨਾਲ ਨਾਲ ਵੀ ਚੱਲ ਰਿਹਾ। ਮੇਰਾ ਵੀ 76 ਸਾਲ ਪੂਰੇ ਹੋ ਗਏ ਨੇ, ਆਜ਼ਾਦੀ ਦੇ ਵੀ 76 ਸਾਲ ਪੂਰੇ ਹੋ ਗਏ ਨੇ। ਤੇ ਸਾਡੇ ਇੱਥੇ ਫਿੱਕੋ ਦੇ ਮੈਂਬਰ, ਫਿੱਕੋ ਦੇ ਸਾਰਾ ਸਟਾਫ, ਸਾਰੀ ਆਰਗੇਨਾਈਜੇਸ਼ਨ ਇਕੱਠੀਆਂ ਹੋ ਕੇ ਅਸੀਂ ਮਨਾ ਰਹੇ ਹਾਂ ਔਰ ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਹਰ ਸਾਲ ਕਿਤੇ ਨਾ ਕਿਤੇ, ਐਤਕੀ ਅਸੀਂ ਆਪਣੇ ਦਫ਼ਤਰ 'ਚ ਮਨਾਇਆ, ਅੱਗੋਂ ਅਸੀਂ ਹਰ ਸਾਲ ਮਨਾਵਾਂਗੇ ਤੇ ਅਸੀਂ ਆਪਣੇ ਮੁਲਕ ਵਾਸਤੇ, ਆਪਣੇ ਵਾਸਤੇ, ਅੱਗੇ ਵਧਣ ਵਾਸਤੇ ਬਹੁਤ ਕੋਸ਼ਿਸ਼ ਕਰਾਂਗੇ। ਇਹ ਸਾਡਾ ਪ੍ਰੋਮਿਸ ਹੈ।
ਅੱਜ ਅਸੀਂ ਫਿੱਕੋ ਦੇ ਸਮੁੱਚੇ ਆਫਿਸ ਬੇਅਰਰ ਔਰ ਸਾਰੇ ਹੀ ਮੈਂਬਰ ਸਾਹਿਬਾਨ ਨੇ ਆਜ਼ਾਦੀ ਦਾ ਜਿਹੜੇ 76 ਸਾਲ ਪੂਰੇ ਹੋ ਗਏ ਔਰ 77ਵਾਂ ਜਿਹੜਾ ਸੁਤੰਤਰਤਾ ਦਿਵਸ ਫਿੱਕੋ ਦੇ ਸੈਕਟਰੀਏਟ ਦੇ ਵਿੱਚ ਮਨਾਇਆ, ਜਿਹਦੇ ਵਿੱਚ ਮੁੱਖ ਮਹਿਮਾਨ ਸੁਭਾਸ਼ ਲੱਕੜਾ ਜੀ, ਚੇਅਰਮੈਨ ਐਸਕੇ ਬਾਈਕਸ ਲਿਮਟਿਡ, ਔਰ ਵਿਸ਼ੇਸ਼ ਮਹਿਮਾਨ ਸਰ ਦਲਵੀਰ ਸਿੰਘ ਜੀ ਧੀਮਾਨ, ਮੱਖਣ ਸੂਇੰਗ ਮਸ਼ੀਨ ਗਰੁੱਪ ਤੋਂ ਸ਼ਾਮਲ ਹੋਏ। ਔਰ ਸਮੁੱਚੀ ਇੰਡਸਟਰੀ ਨੇ ਅੱਜ ਇਸ ਆਜ਼ਾਦੀ ਦਿਵਸ ਨੂੰ ਬੜੇ ਹਰਸ਼ੋ ਉਲਾਸ ਨਾਲ ਮਨਾਇਆ ਤੇ ਅਸੀਂ ਸਾਰਿਆਂ ਨੂੰ ਇੱਕ ਵਾਰ ਫੇਰ ਦੇਸ਼ ਵਾਸੀਆਂ ਨੂੰ ਆਜ਼ਾਦੀ ਦੇ 77ਵੇਂ ਸੁਤੰਤਰਤਾ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।
ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਉਹ ਇਹ ਨਾ ਸੋਚੇ ਕੋਈ ਕਿ ਦੇਸ਼ ਨੇ ਉਹਨਾਂ ਵਾਸਤੇ ਕੀ ਕੀਤਾ। ਹਮੇਸ਼ਾ ਉਹ ਇਹ ਕਹਿਣ ਕਿ ਉਹਨੇ ਦੇਸ਼ ਵਾਸਤੇ ਕੀ ਕੀਤਾ। ਟੈਕਸ ਪੂਰਾ, ਸਿਹਤ ਅੱਛੀ, ਇਹ ਬਹੁਤ ਸਾਰੀ ਚੀਜ਼ਾਂ ਐਸੀਆਂ ਨੇ। ਅੱਜ ਕਟਿਆਲ ਸਾਹਿਬ ਸਾਡੇ ਚ ਤਸ਼ਰੀਫ ਲਿਆਏ, ਉਹਨਾਂ ਨੇ ਕਿਹਾ ਕਿ ਸਿਹਤ ਹੀ ਸਭ ਕੁਝ। ਔਰ ਅਸੀਂ ਦੇਖਦੇ ਪਏ ਹਾਂ ਕਿ ਸਾਡਾ ਅੱਜ ਦਾ ਚੀਫ ਗੈਸਟ ਐਸਕੇ ਵਾਈਫ ਤੋਂ ਸੁਭਾਸ਼ ਲਾਕੜਾ ਹਮੇਸ਼ਾ ਆਪਣੀ ਸਿਹਤ ਦਾ ਖਿਆਲ ਰੱਖਦਾ ਹੈ, ਔਰ ਨਾਲ ਕੰਮ ਦੇ ਨਾਲ ਸਿਹਤ ਦਾ ਖਿਆਲ ਰੱਖਦਾ ਹੈ। ਇਸੇ ਵਾਸਤੇ ਹੀ ਅਸੀਂ ਇਹਨਾਂ ਨੂੰ ਅੱਜ ਆਪਣਾ ਚੀਫ ਗੈਸਟ ਬਣਾਇਆ ਹੈ। ਅਸੀਂ ਐਮਐਸਐਮਈ ਦੇ ਵਿੱਚ ਬਣਾਉਣਾ ਚਾਹੁੰਦੇ ਸੀ, ਪਰ ਕਿਉਂਕਿ ਐਮਐਸਐਮਈ ਦਾ ਦਫ਼ਤਰ ਰੈਨੋਵੇਟ ਹੋ ਰਿਹਾ ਹੈ, ਇਸ ਵਾਸਤੇ ਅਸੀਂ ਅੱਜ ਆਪਣੇ ਦਫ਼ਤਰ ਦੇ ਵਿੱਚ ਅਸੀਂ ਬਹੁਤ ਸਾਰੇ ਲੋਕਾਂ ਨੂੰ ਬੁਲਾ ਨਹੀਂ ਸਕੇ, ਅਸੀਂ ਆਪਣੇ ਦਫ਼ਤਰ ਦੇ ਵਿੱਚ ਬਣਾਇਆ। ਔਰ ਅੱਗੇ ਤੋਂ ਹਮੇਸ਼ਾ ਅਸੀਂ ਵੱਡਾ ਪੰਡਾਲ ਲਗਾ ਕੇ ਔਰ ਐਮਐਸਐਮਈ ਦੇ ਦਫ਼ਤਰ ਦੇ ਵਿੱਚ ਪੰਡਾਲ ਲਗਾ ਕੇ ਇਹ ਆਪਣੀ ਸੁਤੰਤਰਤਾ ਦਿਵਸ ਔਰ 26 ਜਨਵਰੀ ਗਣਤੰਤਰ ਦਿਵਸ ਦੋਨਾਂ ਨੂੰ ਦਾ ਹਮੇਸ਼ਾ ਤੋਂ ਮਨਾਉਂਦੇ ਰਵਾਂਗੇ। ਔਰ ਦੇਸ਼ ਦੀ ਹਮੇਸ਼ਾ ਸਾਡਾ ਚੀਫ ਗੈਸਟ ਔਰ ਅਸੀਂ ਹਮੇਸ਼ਾ ਪ੍ਰਧਾਨ ਜੀ ਨੂੰ ਇਹ ਕਹਾਂਗੇ ਕਿ ਦੇਸ਼ ਦੀ ਸੇਵਾ 'ਚ ਜਿੰਨਾ ਵੀ ਯੋਗਦਾਨ ਉਹ ਪਾ ਸਕਣ ਜਾਂ ਪਵਾ ਸਕਣ, ਕਿਉਂਕਿ ਇਹ he is one of the leading person of the town, ਜਿੰਨਾ ਪਵਾ ਸਕਣ ਉਹ ਪਵਾਉਣ। ਇਹ ਮੇਰੀ ਅਪੀਲ ਹੈ ਅੱਜ ਸੁਤੰਤਰਤਾ ਦਿਵਸ ਦੀ ਖੁਸ਼ੀ ਦੇ ਵਿੱਚ। Thank you.